ਸਤਿ ਸ਼੍ਰੀ ਅਕਾਲ ਦੋਸਤੋ, ਉੱਠ ਖੜੇ ਆਪਾਂ ਤੇ ਅੱਜ ਆਪਾਂ ਚੱਲਦੇ ਹਾਂ ਬਾਬਾ ਦੀਪ ਸਿੰਘ ਦੇ ਦਰਸ਼ਨ ਕਰਨ ਅੰਮ੍ਰਿਤਸਰ ਸਾਹਿਬ। ਬਸ ਆਪਾਂ ਚਾਹ ਚੂਹ ਬਣਾਉਂਦੇ ਸੀਗੇ, ਪਾਣੀ ਭਰ ਲਿਆ ਸੀ ਆਪਾਂ ਆਪਣੀ ਬੋਤਲ ਦੇ ਵਿੱਚ। ਚਾਹ ਬਣੀ ਜਾਂਦੀ ਹੈ, ਚਾਹ ਬਣ ਗਈ ਬਸ। ਚਾਹ ਬਣਾ ਕੇ ਤੇ ਫਿਰ ਆਪਾਂ ਨਹਾਉਣੇ ਆ, ਹੁੰਦੇ ਹਾਂ ਤਿਆਰ। ਨਾਲ ਡਬਲ ਰੋਟੀਆਂ ਖਾ ਲਈਦੀਆਂ ਸੁਬਾਹ ਸੁਬਾਹ, ਹੋਰ ਤਾਂ ਫਿਰ ਕੁਛ ਖਾਣ ਨੂੰ ਜੀਅ ਨਹੀਂ ਕਰਦਾ ਗਾ। ਚਾਹ ਬਣ ਗਈ ਜੀ ਦੋਸਤੋ, ਆਪਾਂ ਹੋ ਗਏ ਸੀਗੇ ਤਿਆਰ ਤੇ ਬਸ ਹੁਣ ਆਪਾਂ ਨਿਕਲਦੇ ਹਾਂ ਘਰੋਂ ਬਾਬਾ ਜੀ ਦੇ ਦਰ ਘਰ ਦੇ ਦਰਸ਼ਨ ਕਰਨ, ਬਾਬਾ ਦੀਪ ਸਿੰਘ ਜੀ ਦੇ। ਇੱਕ ਵਾਰ ਦਰਸ਼ਨ ਕਰ ਲਏ ਬਾਬਾ ਜੀ ਦੇ ਘਰ, ਆਸ਼ੀਰਵਾਦ ਲੈ ਕੇ ਚੱਲ ਪਏ। ਚਲੋ ਮਿਲਦੇ ਹਾਂ ਅੰਮ੍ਰਿਤਸਰ ਸਾਹਿਬ। ਲਓ ਜੀ, ਆਪਾਂ ਚੱਲ ਪਏ ਘਰੋਂ। Amrit Vela ਵੀ ਹੋ ਗਿਆ ਤੇ ਬਾਬਾ ਜੀ ਬਾਣੀ ਪੜ੍ਹ ਰਹੇ ਸੀਗੇ। ਵਾਹਿਗੁਰੂ। ਆ ਗਿਆ ਗੁਰੂ ਘਰ, ਕਰੋ ਦਰਸ਼ਨ। ਅੱਗੇ ਕਦੇ ਨਹੀਂ ਟ੍ਰੈਫਿਕ ਹੋਇਆ ਗਾ ਇੰਨਾ ਜਿੰਨਾ ਅੱਜ ਟ੍ਰੈਫਿਕ ਆ। ਅੱਧੇ 'ਚ ਪਹੁੰਚ ਗਏ ਆਪਾਂ।
ਹੂੰ।
ਹਮ, ਪਹੁੰਚ ਗਏ ਜੀ ਆਪਾਂ ਅੰਮ੍ਰਿਤਸਰ ਸਾਹਿਬ।
ਆ ਗਿਆ।
ਆ ਗਿਆ ਗੋਲਡਨ ਗੇਟ ਗੁਰੂ ਰਾਮਦਾਸ ਦੇ ਘਰ ਦਾ। ਆ ਗਈ ਗਿਆਨੀ ਜੀ ਗੁਰੂ ਰਾਮਦਾਸ ਦੀ ਨਗਰੀ ਹੈ,
ਹੂੰ।
ਸ਼ਹੀਦਾਂ ਦੀ ਧਰਤੀ।
ਪਵਿੱਤਰ ਧਰਤੀ ਆ ਗਈ ਆ, ਪਵਿੱਤਰ ਧਰਤੀ ਤੇ ਆ ਗਏ ਆਪਾਂ।
ਹਾਂ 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 ਦੇਖ ਲੈ, ਦਸਵੀਂ ਪਾਤਸ਼ਾਹ ਨੇ ਕਹੀ ਨਹੀਂ ਘੋੜੇ ਨੂੰ ਲੈ ਕੇ ਆਂਦੇ ਨਾ, ਧਰਮ ਧਰਤੀ ਹੈ, ਬਾਰ ਬਾਰ ਹੀ ਲੈ ਕੇ ਤੁਰ।
ਅੰਮ੍ਰਿਤਸਰ।
ਹੂੰ ਅੰਮ੍ਰਿਤਸਰ ਨਹੀਂ ਆਏ,
ਅੱਛਾ, ਘੋੜੇ ਲੈ ਕੇ ਨਹੀਂ ਆਏ ਹਨਾ ਗੁਰੂ ਸਾਹਿਬ?
ਨਹੀਂ ਆਏ ਅੰਮ੍ਰਿਤਸਰ।
ਹਾਂ, ਕਹਿੰਦੇ ਸੀ ਆਵਾਂਗੇ ਪਰ। ਲਓ ਵੀ ਸੰਗਤ ਤੇ ਪਹੁੰਚ ਗਏ ਆਪਾਂ ਗੁਰਦੁਆਰਾ ਵਿਵੇਕਸਰ ਸਾਹਿਬ, ਕਰਾਉਣੇ ਆ ਤੁਹਾਨੂੰ ਦਰਸ਼ਨ।
ਸੱਚ ਮੰਨ ਕੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਜਿਹੜਾ ਦੱਸਿਆ ਹੋਇਆ ਸਿਧਾਂਤ ਹੈ ਮੀਰੀ ਅਤੇ ਪੀਰੀ ਦਾ, ਇਸ ਦੇ ਤਹਿਤ ਆਪਣਾ ਜੀਵਨ ਬਤੀਤ ਕੀਤਾ। ਸੋ ਇਸ ਪ੍ਰਕਾਰ ਅਠਾਰਾਂ ਸੌ ਜੋ ਉਨਤਾਲੀ ਦਾ ਜਿਹੜਾ ਸਾਲ ਹੈ ਨਾ, ਉਹ ਸਿੱਖਾਂ ਵਾਸਤੇ ਇੱਕ ਯੁੱਗ ਪਲਟਾਊ ਸਾਲ ਬਣ ਕੇ।
ਇਹ ਹੈ ਜੀ ਗੁਰਦੁਆਰਾ ਵਿਵੇਕਸਰ ਸਾਹਿਬ। ਇੱਥੇ ਗੁਰੂ ਸਾਹਿਬ ਸ਼ਿਕਾਰ ਖੇਡਣ ਤੋਂ ਬਾਅਦ ਆਰਾਮ ਕਰਿਆ ਕਰਦੇ ਸਨ। ਗੁਰੂ ਹਰਗੋਬਿੰਦ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਹੈ। ਇੱਥੇ ਬਾਬਾ ਬੁੱਢਾ ਜੀ ਨਾਲ ਵਿਵੇਕ ਬੁੱਧੀ ਦੀਆਂ ਗੱਲਾਂ ਕਰਿਆ ਕਰਦੇ ਸਨ। ਆਪਣੇ ਹੱਥੀਂ ਇਹ ਸਰੋਵਰ ਦਾ ਟੱਕ ਲਾਇਆ ਬਾਬਾ ਜੀ ਨੇ ਤੇ ਗੁਰਦੁਆਰੇ ਦਾ ਨਾਮ ਵਿਵੇਕਸਰ ਸਾਹਿਬ ਰੱਖਿਆ। ਆਹ ਇੱਕ ਕਰੀਰ ਦਾ ਜੰਡ ਹੈ, ਕਰੀਰ ਦਾ ਰੁੱਖ ਹੈ ਸੌਰੀ, ਇਹਦੇ ਨਾਲ ਘੋੜਾ ਬੰਨਿਆ ਕਰਦੇ ਸਨ ਗੁਰੂ ਸਾਹਿਬ। ਕਰੋ ਦਰਸ਼ਨ ਤੁਸੀਂ ਵੀ। ਵਾਹਿਗੁਰੂ। ਕਰੋ ਜੀ ਦਰਸ਼ਨ ਗੁਰਦੁਆਰਾ ਮੰਜੀ ਸਾਹਿਬ ਦੇ। ਇੱਥੇ ਗੁਰੂ ਅਰਜਨ ਦੇਵ ਜੀ ਨੇ ਬੇਰੀ ਦੇ ਦਰਖਤ ਥੱਲੇ ਸੁਖਮਨੀ ਸਾਹਿਬ ਦਾ ਉਚਾਰਨ ਕੀਤਾ ਹੈ। ਨਾਲ ਪਵਿੱਤਰ ਸਰੋਵਰ ਬਣਾਇਆ ਸੀ, ਜਿਸ ਦਾ ਨਾਮ ਰਾਮਸਰ ਸਾਹਿਬ ਰੱਖਿਆ, ਗੁਰਦੁਆਰਾ ਸਾਹਿਬ ਰਾਮਸਰ ਸਾਹਿਬ। ਹਾਰ ਤਾਰਿਆ।
ਲਓ ਜੀ, ਆਪਾਂ ਪਹੁੰਚ ਗਏ Baba Deep Singh Ji ਦੇ ਦਰ ਤੇ। ਕਰੋ ਦਰਸ਼ਨ Baba Deep Singh Ji ਦੇ ਦਰ ਘਰ ਦੇ। ਇੱਥੇ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦੀ ਸੰਗਤ। ਗੁਰਦੁਆਰਾ ਸ਼ਹੀਦਗੰਜ ਸਾਹਿਬ, ਇਸ ਸਥਾਨ ਤੇ ਬਾਬਾ ਜੀ ਦਾ ਸੰਸਕਾਰ ਹੋਇਆ ਸੀਗਾ। ਕਰੋ ਦਰਸ਼ਨ ਸੰਗਤ ਜੀ। ਲਓ ਜੀ, ਚੱਲ ਪਏ ਵਾਪਸ। ਪਹੁੰਚ ਗਏ ਹਰੀ ਕੇ ਪੱਤਨ। ਬੜਾ ਪਾਣੀ ਸੀ ਯਾਰ, ਹਨਾ?
ਹੂੰ।
ਉਹ ਸ਼ਪੈਦਿਆਂ ਤੱਕ ਜਾਂਦਾ ਸੀਗਾ ਵੇਲਾ ਗਿਆਨੀ ਜੀ।
ਹੁਣ ਵੀ ਹੁਣ ਵੀਹ ਨਹੀਂ ਪਏ ਖੈਰ ਪੂਰੇ।
ਹੂੰ ਹੁਣ ਟਾਈਮ ਆ ਗਿਆ ਬਾਰਿਸ਼ਾਂ ਦਾ।
ਹੂੰ, ਹੁਣ ਇੱਕਦਮ ਚੱਲ।
ਇਹ ਵਿਚਾਰਿਆਂ ਦੇ ਸਾਰੇ ਡੁੱਬ ਜਾਂਦੀ ਹੈ ਫਸਲ, ਝੋਨੇ ਝਾਨੇ।
ਹੋਰ ਆ ਝੋਨਾ ਜਿਹੜਾ ਲਾਈ ਬੈਠੇ ਆ।
ਸਾਰਾ ਝੋਨਾ ਡੁੱਬ ਜਾਂਦਾ ਹੈ,
ਹੂੰ।
ਸਾਰਾ ਮਿੱਟੀ ਨਾਲ ਭਰ ਜਾਂਦਾ। ਆਪਾਂ ਘਰੇ ਪਹੁੰਚ ਗਏ ਸੀ ਤੇ ਸਾਹਿਬ ਆਪਣੀ ਉਡੀਕ ਕਰੀ ਜਾਂਦਾ ਸੀਗਾ। ਅੰਮ੍ਰਿਤਸਰੋਂ ਵਾਪਸ ਆ ਗਏ ਸੀਗੇ। ਡੈਡੂ ਡੈਡੂ ਕਰੀ ਜਾਂਦਾ ਸੀ ਸਾਹਿਬ। ਸਾਹਿਬ, ਹੈਲੋ ਕਰਦੇ ਸਾਰਿਆਂ ਨੂੰ, ਬਾਏ ਕਰਦੇ, ਬਾਏ। ਤੁਹਾਨੂੰ ਮੇਰਾ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਪਲੀਜ਼ ਕਮੈਂਟ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਤੇ ਫਾਲੋ ਕਰਿਓ। Thank you.